ਮੇਰਾ ਪਿੰਡ ਜਗਪਾਲਪੁਰ ਫਗਵਾੜੇ ਦੇ ਲਾਗੇ ਤੇ ਸਰਜੀਤ ਕੌਰ ਮੇਰਾ ਨਾਂ ਆ। ਮੇਰਾ ਮੈਨੂੰ ਇਹ ਪ੍ਰੋਬਲਮ ਸੀਗੀ, ਇੱਕ ਤਾਂ ਮੈਂ ਪਹਿਲਾਂ ਕੋਠੇ ਤੋਂ ਡਿੱਗ ਗਈ ਸੀ ਅੱਜ ਤੋਂ ਪੈਂਤੀ ਸਾਲ ਪਹਿਲਾਂ।
ਅੱਛਾ ਜੀ।
ਪੈਂਤੀ ਸਾਲ ਪਹਿਲਾਂ ਡਿੱਗੀ ਸੀ, ਡਿਸਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਓਕੇ।
ਤੇ ਉਹਦੇ ਨਾਲ ਫਿਰ ਮੇਰੇ ਸਾਰੇ ਲੱਤਾਂ ਦੇ ਵਿੱਚ ਦਰਦਾਂ ਹੁੰਦੀਆਂ ਸੀਗੀਆਂ, ਜ਼ਿਆਦੀਆਂ ਹੀ ਹੁੰਦੀਆਂ ਸੀ।
ਅੱਛਾ ਜੀ।
ਉਹ ਹੁਣ ਵੀ ਠੀਕ ਆ ਮੈਂ, ਤੇ ਥੋੜੀ ਜਿਹੀ ਦਰਦ ਹੁੰਦੀ ਇੰਨੀ ਕੁ ਮਾਮੂਲੀ ਜਿਹੀ, ਉੱਦਾਂ ਮੈਂ ਠੀਕ ਆ।
ਮਤਲਬ ਪਹਿਲਾਂ ਜੋ ਡਿਸਕ ਦੀ ਪ੍ਰੋਬਲਮ ਆਈ, ਫਿਰ ਤੁਹਾਨੂੰ ਕੀ ਦਿੱਕਤ, ਤੁਰਿਆ ਨਹੀਂ ਜਾਂਦਾ ਸੀ ਤੁਹਾਡੇ ਤੋਂ?
ਹਾਂਜੀ, ਬਿਲਕੁਲ ਹੀ ਨਹੀਂ ਸੀ ਤੁਰ ਹੁੰਦਾ। ਮੈਂ ਤੇ ਵੀ ਅ, ਮੇਰਾ ਬਿਲਕੁਲ ਗੁਰੂ ਘਰ ਦੇ ਸਾਹਮਣੇ ਘਰ ਆ, ਮੈਂ ਉੱਥੋਂ ਇੱਕ ਘੰਟੇ ਦੇ ਵਿੱਚ ਗੁਰੂ ਘਰ ਹੀ ਹੌਲੀ ਹੌਲੀ ਤੁਰ ਕੇ ਮਸੀਂ ਮੈਂ ਪਹੁੰਚਦੀ ਸੀ।
ਅੱਛਾ ਜੀ। ਓਕੇ, ਬਿਲਕੁਲ।
ਮੈਂ ਤੋਂ ਤੁਰੇ ਨਹੀਂ ਸੀ ਹੁੰਦਾ, ਨਾ ਮੈਂ ਤੋਂ ਥੱਲੇ ਬੈਠ ਹੁੰਦਾ ਸੀ ਚੌਂਕੜੀ ਮਾਰ ਕੇ।
ਓਕੇ।
ਹੁਣ ਮੈਂ ਵਧੀਆ ਬੈਠ
ਅੱਛਾ ਜੀ। ਜਿਵੇਂ ਤੁਸੀਂ ਖਾਣਾ ਵੀ ਦੱਸਦੇ ਹੋ, ਕਈ ਵਾਰੀ ਖਾਣਾ ਵੀ ਮੈਨੂੰ ਕਿਵੇਂ।
ਜੇ ਮੈਂ ਲੰਮੀ ਪੈ ਕੇ ਖਾਣਾ ਖਾਂਦੀ ਸੀ, ਮੈਂ ਤੋਂ ਬੈਠ ਕੇ ਖਾ ਨਹੀਂ ਸੀ ਹੁੰਦਾ, ਮੈਂ ਤੋਂ ਉੱਠ ਨਹੀਂ ਸੀ ਹੁੰਦਾ।
ਅੱਛਾ ਜੀ।
ਜੇ ਕਈ ਵਾਰੀ ਬਾਥਰੂਮ ਵੀ ਮੇਰੇ ਘਰ ਵਾਲਾ ਮੈਨੂੰ ਚੱਕ ਕੇ ਜਾਂਦਾ।
ਓਕੇ।
ਤੇ ਹੁਣ ਜਿੱਦਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਹੁਣ ਮੈਂ ਠੀਕ ਹਾਂ।
ਮਤਲਬ ਇੱਕ ਮਤਲਬ ਡਿਸਕ ਦੀ ਜਿਹੜੀ ਇੰਨੀ ਜ਼ਿਆਦਾ ਪ੍ਰੋਬਲਮ ਸੀ,
ਹਾਂਜੀ, ਇਹ ਡਿਸਕ ਦੀ ਇੰਨੀ ਪ੍ਰੋਬਲਮ ਸੀ, ਡਿੱਗੀ ਸੀ ਤਾਂ ਮੈਂ ਬੈਗ ਨੂੰ ਪਿੱਛੇ ਡਿੱਗ ਗਈ ਸੀ ਕਿ ਮੇਰੀਆਂ ਹੱਡੀਆਂ ਹੀ ਬਸ ਵੀ ਇੱਦਾਂ ਹੋ ਗਈਆਂ, ਹੱਡੀਆਂ ਦਾ ਬਚਾਅ ਹੋ ਗਿਆ ਸੀ।
ਡਾਕਟਰ ਆਪਰੇਸ਼ਨ ਨੂੰ ਕਹਿ ਰਹੇ ਸੀ ਤੁਹਾਨੂੰ?
ਤੇ ਡਾਕਟਰ ਮੈਨੂੰ ਕਹਿੰਦੇ ਸੀ ਐਮ ਆਰ ਆਈ ਕਰਾ ਲਾ ਤਾਂ ਆਪਰੇਸ਼ਨ ਕਰਾ।
ਅੱਛਾ ਜੀ।
ਮੈਂ ਆਪਰੇਸ਼ਨ ਨਹੀਂ ਕਰਾਇਆ, ਨਾ ਮੈਂ ਐਮ ਆਰ ਆਈ ਕਰਾਇਆ।
ਓਕੇ। ਭੈਣ ਜੀ, ਜਿਵੇਂ ਮੰਨ ਲਓ ਤੁਸੀਂ ਡ- ਗੱਲ ਕਰ ਰਹੇ ਹੋ ਹਨਾ ਵੀ ਇੰਨੀਆਂ ਪ੍ਰੋਬਲਮਾਂ ਸੀ, ਉਹ ਕੰਡੀਸ਼ਨ ਜਿਹੜੇ ਜੋ ਬੰਦਾ ਸੋਚਦਾ ਵੀ ਮੈਂ ਤਾਂ ਮੁਸ਼ਕਿਲ ਹੀ ਠੀਕ ਹੋਊਂਗਾ ਹੁਣ।
ਤੇ ਹਾਂਜੀ ਹਾਂਜੀ।
ਅੱਜ ਤੁਹਾਨੂੰ ਕਿੰਨੇ ਦਿਨ ਹੋਏ ਨੇ ਬੋਡੀ ਸਰਵਿਸ ਵਰਤਦਿਆਂ ਨੂੰ?
ਅੱਜ ਮੈਂ ਅੱਜ ਮੈਨੂੰ ਚਾਲੀ ਦਿਨ ਹੋਏ ਆ ਬੋਡੀ ਸਰਵਿਸ।
ਚਾਲੀ ਦਿਨ ਹੋ ਗਏ ਬੋਡੀ ਸਰਵਿਸ ਵਰਤਦਿਆਂ ਨੂੰ।
ਹਾਂਜੀ, ਹੁਣ ਬਿਲਕੁਲ।
ਇਹ ਪ੍ਰੋਬਲਮ ਹੱਲ ਹੋ ਗਈ ਤੁਹਾਡੀ?
ਹਾਂਜੀ।
ਠੀਕ ਹੈ ਜੀ। ਤੇ ਦੂਜਾ ਜਿਵੇਂ ਤੁਸੀਂ ਕਹਿੰਦੇ ਸੀ ਵੀ ਕੰਮ ਕੁੰਮ ਕਰਦੇ ਸੀ, ਥਕਾਵਟ ਹੁੰਦੀ ਸੀ,
ਤੇ ਕੰਮ ਕੰਮ ਮੈਂ ਮੈਂ ਝਾੜੂ ਨਹੀਂ ਸੀ ਫੇਰ ਸਕਦੀ, ਮੇਰੇ ਮੋਰ ਦੁਖਦੇ ਸੀ। ਮੈਂ ਗਾਂ ਚੋਣੀ, ਧਾਰ ਚੋਣੀ, ਮੇਰੇ ਤਾਂ ਵੀ ਮੋਰ ਦੁਖਣੇ। ਹੁਣ ਮੇਰੇ ਬਿਲਕੁਲ ਨਹੀਂ ਦੁਖਦੇ। ਹੁਣ ਮੈਂ ਕੰਮ, ਹਾਂਜੀ, ਹੁਣ ਕੰਮ ਕਰਨੇ ਨੂੰ ਜੀ ਕਰਦਾ ਆ।
ਹੁਣ ਉਹ ਸਾਰੀਆਂ ਚੀਜ਼ਾਂ ਵੀ ਕੰਮ ਕਰਨ ਨੂੰ ਜੀ ਕਰਦਾ।
ਮੈਂ ਵਧੀਆ ਕੰਮ ਕਰਦੀ ਸੀ, ਮੈਂ ਤੇ ਖੇਤੀ ਦਾ ਕੰਮ ਕਰ ਲੈਂਦੀ ਸੀਗੀ। ਹੁਣ ਮੇਰੇ ਤੋਂ ਅਹ, ਜਿੱਦਾਂ ਮੈਂ ਫੇਰ ਬਿਲਕੁਲ ਹੀ ਹਟ
ਸੱਟ ਲੱਗਣ ਤੋਂ ਪਹਿਲਾਂ ਵੀ ਡਿਸਕ ਤੋਂ ਵੀ ਖੇਤੀ ਆਪ ਸਾਰਾ ਕੰਮ ਆਪ ਕਰਦੇ ਸੀ ਤੁਸੀਂ?
ਮੈਂ ਸਾਰਾ ਕੰਮ ਮੈਂ ਆਪ ਕਰਦੀ ਸੀ, ਮੈਂ ਆਪਣੇ ਘਰ ਵਾਲੇ ਦੇ ਨਾਲ ਖੇਤੀ ਦਾ ਕੰਮ ਕਰਾਉਂਦੀ ਸੀ।
ਓਕੇ ਜੀ। ਹੁਣ ਉਸ ਤੋਂ ਬਾਅਦ ਸਾਰਾ ਕੁਝ ਬੰਦ ਹੋ ਗਿਆ ਸੀ ਇੱਕ ਤਰ੍ਹਾਂ ਦਾ, ਹੁਣ ਚਾਲੂ ਹੋ ਗਿਆ ਸਾਰਾ ਕੁਝ।
ਤੇ ਹੁਣ ਮੈਂ ਫੇਰ ਬੰਦ ਹੋ ਗਿਆ ਸੀਗਾ ਜਿੱਦਾਂ, ਹੁਣ ਫੇਰ ਸਟਾਰਟ, ਹੁਣ ਫੇਰ ਸਟਾਰਟ ਹੋ ਗਿਆ ਥੋੜਾ ਥੋੜਾ ਹਨਾ, ਸਟਾਰਟ ਹੋ ਗਿਆ।
ਚਲੋ ਮੁਬਾਰਕਾਂ ਭੈਣ ਜੀ ਬਹੁਤ ਬਹੁਤ ਤੁਹਾਨੂੰ। ਤੇ ਤੇਜ਼ਾਬ ਕਹਿੰਦੇ ਸੀ ਕਿੰਨੇ ਸਾਲਾਂ ਤੋਂ ਬਣਦਾ ਸੀ ਤੇਜ਼ਾਬ ਜੀ?
ਤੇਜ਼ਾਬ ਤੇਜ਼ਾਬ ਮੇਰਾ ਵੀਹ ਸਾਲ ਤੋਂ ਮੈਨੂੰ ਸ਼ੂਗਰ ਹੈ, ਸ਼ੂਗਰ ਦੇ ਨਾਲ ਹੀ ਮੇਰਾ ਤੇਜ਼ਾਬ ਬਣਦਾ ਸੀ। ਉਹ ਤੇਜ਼ਾਬ ਦੀ ਮੈਂ ਗੋਲੀ ਡੇਲੀ ਖਾਂਦੀ।
ਸ਼ੂਗਰ ਕਿੰਨੀ ਕੁ ਸੀ ਭੈਣ ਜੀ ਤੁਹਾਨੂੰ?
ਸ਼ੂਗਰ ਮੇਰੀ ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਤਿੰਨ ਚਾਰ ਤਿੰਨ ਤਿੰਨ ਟੈਬਲੇਟ ਰੋਜ਼।
ਕਿੰਨੀਆਂ ਟੈਬਲੇਟ ਰੋਜ਼ ਖਾ ਰਹੇ ਤੁਸੀਂ? ਹੁਣ ਕੀ ਹਾਲਾਤ ਨੇ ਸ਼ੂਗਰ ਦੇ ਚਾਲੀ ਦਿਨਾਂ 'ਚ?
ਤੇ ਹੁਣ ਚਾਲੀਆਂ ਦਿਨਾਂ ਦੇ ਵਿੱਚ ਇੱਕ ਟੈਬਲੇਟ ਦੀ ਮੈਂ ਹਜੇ ਗੋਲੀ ਖਾਂਦੀ ਆ, ਤੇ ਬਾਕੀ ਤੇਜ਼ਾਬ ਦਾ ਬਿਲਕੁਲ ਬੰਦ ਕਰ ਉਹ।
ਜਿਹੜਾ ਤੇਜ਼ਾਬ ਦਾ ਕੈਪਸੂਲ ਸੀ ਜਾਣੀ ਬਿਲਕੁਲ ਓਕੇ ਹੋ ਗਿਆ ਜੀ।
ਹਾਂਜੀ, ਉਹ ਤੀਹ,
ਲੱਖਾਂ ਹੀ ਪਰਿਵਾਰ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ।
ਹਾਂਜੀ, ਤੀਹ ਤੀਹ ਦਿਨ ਤੋਂ ਮੈਂ ਬਿਲਕੁਲ ਉਹ ਕੈਪਸੂਲ ਬੰਦ ਕੀਤਾ ਹੈ, ਹੁਣ ਨਹੀਂ ਮੈਂ ਖਾਂਦੀ।
ਓਕੇ। ਲੱਖਾਂ ਹੀ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਤੇ ਉਹਨਾਂ ਨੂੰ ਬੋਡੀ ਸਰਵਿਸ ਪੰਜ ਜੂਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਠੀਕ। ਮੈਂ ਮੈਂ ਇਹ ਗੱਲ ਕਹੂੰਗੀ ਵੀ ਤੁਸੀਂ ਇਹ ਬੋਡੀ ਸਰਵਿਸ ਜੂਸ ਵਰਤੋ ਤੇ ਵਧੀਆ ਰਿਜ਼ਲਟ ਆ। ਕੋਈ ਦਵਾਈ ਨਹੀਂ। ਜੇ ਆਪਾਂ ਅੰਗਰੇਜ਼ੀ ਦਵਾਈ ਖਾਂਦੇ ਆ, ਉਹਦੇ ਕਈ ਸਾਈਡ ਇਫੈਕਟ ਆ। ਇੱਕ ਬਿਮਾਰੀ ਉਹਨਾਂ ਨੇ ਹਟਾਉਣੀ, ਤਿੰਨ ਉਹਨਾਂ ਬਿਮਾਰੀਆਂ ਨੂੰ ਅਹ, ਉਹਨੇ ਜਾਣ।
ਵੀ ਹਰੇਕ ਪਰਸਨ ਨੂੰ ਕਰਵਾਉਣਾ ਚਾਹੀਦਾ ਜੀ ਇਹ।
ਹਰੇਕ ਪਰਸਨ ਨੂੰ ਇਹ ਕਰਾਉਣਾ ਚਾਹੀਦਾ, ਬੋਡੀ ਸਰਵਿਸ ਕਰਾਓ, ਜਿੱਦਾਂ ਆਪਾਂ ਗੱਡੀਆਂ ਦੀ ਸਰਵਿਸ ਕਰਾਉਂਦੇ ਆ, ਤੇ ਇਹ ਆਪਣੀ ਵੀ ਸਰਵਿਸ ਜਿਹੜੀ ਜ਼ਰੂਰੀ ਆ।
ਬਿਲਕੁਲ ਜੀ,
ਸਰੀਰ ਮੁੜ ਕੇ ਮਿਲਣਾ ਨੀਗਾ, ਮਾਲਕ ਦੀ ਦੇਣ ਆ, ਤੇ ਗੱਡੀਆਂ ਤਾਂ ਆਪਾਂ ਵਾਧੂ ਖਰੀਦ ਲੈਣੀਆਂ।
ਬਿਲਕੁਲ ਜੀ।
ਤੇ ਇਹ।
thank you ਭੈਣ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।